ਸਤਿ ਸ਼੍ਰੀ ਅਕਾਲ ਪੰਜਾਬੀਓ, ਅੱਜ ਜਿੱਧਰ ਹੜ੍ਹ ਆਏ ਹੋਏ ਆ ਉੱਧਰ ਪਹੁੰਚੇ ਆ। ਕੋਈ ਸੇਵਾ ਲੈ ਕੇ ਆਏ ਸੀ ਤੇ ਖਖਰਾਣੇ ਨਗਰ ਦੀ ਸੰਗਤ ਆ ਜਿਹੜੀ ਇੱਥੇ ਪਹੁੰਚੀ ਹੋਈ ਆ, ਕਿਉਂਕਿ ਇਹਨਾਂ ਲੋਕਾਂ ਦੇ ਹਾਲਾਤ ਆ ਜਿਹੜੇ ਇਸ ਟਾਈਮ ਬਹੁਤ ਹੀ ਮਾੜੇ ਆ। ਲੋਕਾਂ ਦੇ ਕੋਲ ਖਾਣ ਪੀਣ ਦੇ ਲਈ ਜਿਹੜੀਆਂ ਕਣਕਾਂ ਉਹ ਗਿੱਲੀਆਂ ਹੋ ਚੁੱਕੀਆਂ। ਹੁਣ ਇੱਥੋਂ ਦੇ ਲੋਕਾਂ ਦੇ ਦੱਸਣ ਮੁਤਾਬਕ ਕਿ ਰਾਤ ਦਾ ਪਾਣੀ ਆ ਜਿਹੜਾ ਫੁੱਟ ਡੇਢ ਫੁੱਟ ਹੋਰ ਵੱਧ ਗਿਆ ਤੇ ਲੋਕਾਂ ਦੇ ਮਾਲ ਡੰਗਰ ਹਜੇ ਵੱਡੀ ਪੱਧਰ ਦੇ ਵਿੱਚ ਵਿੱਚ ਆ। ਲੋਕ ਕੋਠਿਆਂ ਦੇ ਉੱਤੇ ਤਰਪਾਲਾਂ ਪਾ ਕੇ ਬੈਠੇ ਹੋਏ ਆ। ਜਿਨ੍ਹਾਂ ਨੇ ਪਸ਼ੂ ਜਿੰਨੇ ਕੁ ਨਿਕਲ ਗਏ ਬਾਹਰ ਕੋ ਉਨੇ ਕੁ ਨਿਕਲ ਗਏ ਤੇ ਨਹੀਂ ਜ਼ਿਆਦਾਤਰ ਮਾਲ ਡੰਗਰ ਵੀ ਹਜੇ ਵਿੱਚ ਹੀ ਆ। ਤੇ ਇਹ ਸਰਾਵਾਂ ਪਿੰਡ ਦੇ ਵਿੱਚ ਅਸੀਂ ਇੱਥੇ ਜ਼ਿਆਦਾ ਤੌਰ ਤੇ ਤੂੜੀ ਦੀ ਲੋੜ ਆ, ਤੂੜੀ ਦੀ, ਕਿਉਂਕਿ ਤੂੜੀ ਜਿਹੜੇ ਵਿੱਚ ਇਸ ਟਾਈਮ ਲੋਕ ਬੈਠੇ ਵਿੱਚ ਘਰ ਆ, ਵਿੱਚ ਮਾਲ ਡੰਗਰ ਆ, ਉਹਨਾਂ ਲੋਕਾਂ ਦੀ ਤੂੜੀ ਵਗੈਰਾ ਜਿਹੜੀ ਰੁੜ ਗਈ ਆ। ਤੇ ਪਾਣੀ ਦੇ ਵਹਾਅ ਦੀ ਗੱਲ ਕਰੀਏ, ਪਾਣੀ ਦਾ ਵਹਾਅ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨੀ ਤੇਜ਼ੀ ਦੇ ਨਾਲ ਪਾਣੀ ਦਾ ਵਹਾਅ ਜਿਹੜਾ ਚੱਲ ਰਿਹਾ। ਲੋਕਾਂ ਦੀ ਜ਼ਿੰਦਗੀ ਆ ਜਿਹੜੀ ਇਸ ਟਾਈਮ ਬਹੁਤ ਮਾੜੀ ਆ ਜਿਹੜੀ ਗੁਜ਼ਰ ਰਹੀ ਆ, ਕਿਉਂਕਿ ਨਾ ਕੋਈ ਲਾਈਟ ਦਾ ਪ੍ਰਬੰਧ ਆ, ਨਾ ਇੱਥੇ ਕੋਈ ਸਰਕਾਰ ਵੱਲੋਂ ਸਹੂਲਤਾਂ ਦਿੱਤੀਆਂ ਗਈਆਂ। ਇਕੱਲੇ ਦੋ ਕੇ ਤਿੰਨ ਬੇੜੇ ਦਿੱਤੇ ਗਏ ਆ, ਮੋਟਰ ਵਾਲੀਆਂ ਕਿਸ਼ਤੀਆਂ ਦਿੱਤੀਆਂ ਗਈਆਂ। ਹੋਰ ਕਿਸੇ ਤਰ੍ਹਾਂ ਦੀ ਕੋਈ ਸਰਕਾਰ ਦੇ ਨੁਮਾਇੰਦੇ ਵੱਲੋਂ ਇੱਥੇ ਆ ਕੇ ਆ ਜਿਹੜੀ ਇਹਨਾਂ ਲੋਕਾਂ ਦੀ ਸਾਰ ਨਹੀਂ ਲਈ ਗਈ। ਇੱਥੇ ਲੋਕ ਆ ਜਿਹੜੇ ਆਪਣੇ ਪੰਜਾਬ ਦੇ ਗੁਰੂ ਸਾਹਿਬ ਨੇ ਇੱਕ ਰੁਪਈਏ ਦਾ ਜਿਹੜਾ ਲੰਗਰ ਚਲਾਇਆ ਸੀ ਬਾਬੇ ਨਾਨਕ ਨੇ, ਉਸ ਲੰਗਰ ਆ ਜਿਹੜਾ ਉਹ ਅੱਜ ਵੀ ਉਸੇ ਤਰ੍ਹਾਂ ਚੱਲਦਾ ਆ ਰਿਹਾ। ਲੋਕ ਆ ਜਿਹੜੇ ਆਪਣੋ ਆਪੋ ਨੇ ਪਿੰਡਾਂ ਦੇ ਵਿੱਚੋਂ ਰਾਸ਼ਨ ਇਕੱਠਾ ਕਰਕੇ ਜਾਂ ਤੂੜੀ ਵਗੈਰਾ ਇਕੱਠਾ ਕਰਕੇ ਇੱਥੇ ਇਹਨਾਂ ਲੋਕਾਂ ਦੇ ਦੁੱਖ ਦਾ ਜਿਹੜਾ ਦੁੱਖ ਦੇ ਵਿੱਚ ਸ਼ਰੀਕ ਹੋਣ ਵਾਸਤੇ ਪੰਜਾਬ ਦੇ ਲੋਕ ਇੱਥੇ ਪਹੁੰਚ ਰਹੇ ਆ। ਜਿਨ੍ਹਾਂ ਸਰਕਾਰਾਂ ਨੇ ਹੜ੍ਹ ਲਿਆਂਦੇ ਆ, ਜਿਹੜੀਆਂ ਸਰਕਾਰਾਂ ਇਹਨਾਂ ਹੜ੍ਹਾਂ ਦੀਆਂ ਜ਼ਿੰਮੇਵਾਰ ਆ, ਉਹ ਸਰਕਾਰਾਂ ਇੱਥੇ ਇਹਨਾਂ ਲੋਕਾਂ ਦੀ ਸਾਰ ਲੈਣ ਵਾਸਤੇ ਨਹੀਂ ਪਹੁੰਚ ਰਹੀਆਂ। ਸੋ ਇਸ ਕਰਕੇ ਸਾਡੇ ਪੰਜਾਬ 'ਚ ਚੜ੍ਹਦਾ ਪੰਜਾਬ ਹੋਵੇ ਤੇ ਚਾਹੇ ਲਹਿੰਦਾ ਪੰਜਾਬ ਹੋਵੇ, ਇਸ ਟਾਈਮ ਦੋਨੇ ਹੀ ਪੰਜਾਬ ਆ ਜਿਹੜੇ ਪਾਣੀ ਦੀ ਵੱਡੀ ਮਾਰ ਆ ਜਿਹੜੇ ਝੱਲ ਰਹੇ ਆ। ਤੇ ਜਿਹੜਾ ਭਗਵੰਤ ਮਾਨ ਕਹਿੰਦਾ ਸੀ ਕਿ ਮੈਂ ਮੁਰਗੀ ਦਾ ਵੀ ਆ ਜਿਹੜਾ ਮੁਆਵਜ਼ਾ ਦਊਂਗਾ, ਮੁਆਵਜ਼ਾ ਦੇਣ ਦੀ ਤਾਂ ਗੱਲ ਹਜੇ ਬਹੁਤ ਦੂਰ ਆ, ਪਰ ਇੱਥੇ ਆ ਕੇ ਅੱਜ ਇਹਨਾਂ ਲੋਕਾਂ ਦਾ ਦੁੱਖ ਵੀ ਸੁਣਨ ਵਾਸਤੇ ਕੋਈ ਸਰਕਾਰੀ ਮਸ਼ੀਨਰੀ ਜਾਂ ਸਰਕਾਰੀ ਲੋਕ ਜਾਂ ਸਰਕਾਰੀ ਅਫਸਰ ਜਾਂ ਜਿਹੜੇ ਬਾਨਵੇਂ ਅਸੀਂ ਜਿਹੜੀਆਂ ਦੇਹਾਂ ਪਾਲ ਕੇ ਆ ਜਿਹੜੀਆਂ ਭੇਜੀਆਂ, ਜਿਨ੍ਹਾਂ ਨੂੰ ਜਿਤਾ ਕੇ ਭੇਜਿਆ, ਜਿਹੜੇ ਅੱਜ ਦਿੱਲੀ ਦੀ ਚਾਪਲੂਸੀ ਕਰਨ ਵਾਲੇ ਬਣ ਗਏ ਆ, ਉਹਨਾਂ ਨੂੰ ਵੀ ਇਹਨਾਂ ਬਾਨਵਿਆਂ ਨੂੰ ਵੀ ਨਹੀਂ ਦੀਂਦਾ ਕਿ ਅੱਜ ਇਹ ਲੋਕ ਆ ਜਿਹੜੇ ਕਿਹੜਾ ਸੰਤਾਪ ਦੇ ਵਿੱਚ ਦੀ ਗੁਜ਼ਰ ਰਹੇ ਆ, ਕਿਹੜੇ ਦੁੱਖਾਂ ਦੀ ਪਹਾੜ ਦੀ ਘੜੀ ਆ ਜਿਹੜੀ ਇਹਨਾਂ ਲੋਕਾਂ ਉੱਤੇ ਟੁੱਟੀ ਆ। ਸਰਕਾਰ ਆ ਜਿਹੜੀ ਇਸ ਚੀਜ਼ ਦੀ ਕੋਈ ਸਾਰ ਨਹੀਂ ਲੈਂਦੀ ਤੇ ਹਾਲਾਤ ਆ ਜਿਹੜੇ ਸਰਾਵਾਂ ਪਿੰਡ ਦੇ ਆ ਜਿਹੜੇ ਤੁਹਾਨੂੰ ਦਿਖਾ ਰਹੇ ਆ ਕਿ ਬਹੁਤ ਮੰਦਾ ਹਾਲ ਆ। ਲੋਕਾਂ ਨੂੰ ਕੱਢਣ ਵਾਸਤੇ ਆਪਣੇ ਲੋਕ ਆਪ ਹੀ ਆ ਜਿਹੜੇ ਭਰਾ ਸੇਵਾ ਕਰ ਰਹੇ ਆ, ਸੇਵਾ ਕਰਕੇ ਲੋਕਾਂ ਨੂੰ ਰੈਸਕਿਊ ਕਰਕੇ ਘਰਾਂ ਦੇ ਵਿੱਚੋਂ ਲਿਆ ਰਹੇ ਆ ਕਿਸ਼ਤੀਆਂ ਦੇ ਰਾਹੀਂ। ਪਰ ਜੇ ਗੱਲ ਕਰੀਏ ਇੱਥੋਂ ਦੇ ਲੋਕਾਂ ਦੀ, ਉਹਨਾਂ ਦਾ ਅੱਜ ਜਨ ਜੀਵਨ ਆ ਜਿਹੜਾ ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ ਪਿਆ। ਉਹਨਾਂ ਦੀ ਜਿਹੜੀ ਕੀਤੀ ਕਮਾਈ ਆ ਕਈ ਸਾਲਾਂ ਦੀ, ਇਹ ਪਾਣੀ ਆ ਜਿਹੜਾ ਰੋੜ ਕੇ ਲੈ ਗਿਆ। ਇਹਨਾਂ ਲੋਕਾਂ ਦੇ ਅੱਜ ਹਾਲਾਤ ਆ ਜਿਹੜੇ ਬਹੁਤ ਬਹੱਤਰ ਮਾੜੇ ਬਣੇ ਪਏ ਆ ਤੇ ਸਰਕਾਰ ਨੂੰ ਇਹਨਾਂ ਲੋਕਾਂ ਦੀ ਸਾਰ ਲੈਣ ਵਾਸਤੇ ਅੱਗੇ ਆਉਣਾ ਚਾਹੀਦਾ ਤੇ ਪੂਰੇ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਅਸੀਂ ਕਿ ਇਹਨਾਂ ਲੋਕਾਂ ਦੀ ਸਾਰ ਲੈਣ ਵਾਸਤੇ ਪੰਜਾਬ ਨੂੰ ਆ ਜਿਹੜਾ ਸਾਡੇ ਭਰਾਵਾਂ ਦੇ ਨਾਲ ਵੱਧ ਚੜ੍ਹ ਕੇ ਖੜਨਾ ਚਾਹੀਦਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਕੁਲਦੀਪ ਖਖਰਾਣਾ ਪੇਜ ਨੂੰ ਲਾਇਕ ਸ਼ੇਅਰ ਕਰਿਓ। ਧੰਨਵਾਦ ਜੀ।